ਅਕਸਰ ਹੀ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ, ਚਾਹੇ ਉਹ ਮਜ਼ਦੂਰ ਹੋਣ, ਚਾਹੇ ਉਹ ਸਿੱਖਿਅਕ ਹੋਣ, ਚਾਹੇ ਉਹ ਹੋਰ ਕਿਸੇ ਤਬਕੇ ਦੇ ਨਾਲ ਜੁੜੇ ਹੋਣ, ਉਹ ਲਗਾਤਾਰ ਧਰਨੇ ਲਗਾ ਰਹੇ ਨੇ ਆਪਣੀਆਂ ਮੰਗਾਂ ਪੂਰੀਆਂ ਕਰਨ ਦੇ ਲਈ। ਪਰ ਉੱਥੇ ਹੀ ਹੁਣ ਇੱਕ ਹੋਰ ਜਿਹੜਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਨਗਰ ਨਿਗਮ ਦੇ ਕਰਮਚਾਰੀਆਂ ਦੇ ਵੱਲੋਂ, ਸਫਾਈ ਕਰਮਚਾਰੀਆਂ ਦੇ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਦੋਂ ਉਹ ਨਗਰ ਨਿਗਮ ਦੇ ਕਮਿਸ਼ਨਰ ਕੋਲ ਪਹੁੰਚਦੇ ਨੇ, ਮੇਅਰ ਹਾਊਸ ਪਹੁੰਚਦੇ ਨੇ ਤੇ ਆਪਣੀ ਗੱਲ ਰੱਖਦੇ ਨੇ, ਤੇ ਉਹਨਾਂ ਦੇ ਵੱਲੋਂ ਇੱਕ ਗੱਲ ਕਹੀ ਜਾਂਦੀ ਹੈ ਕਿ ਉਹ ਹਮੇਸ਼ਾ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਆਉਂਦੇ ਨੇ, ਪਰ ਉੱਥੇ ਕਦੇ ਕੰਮ ਨਹੀਂ ਹੁੰਦਾ ਹੈ। ਪਰ ਇੱਕ ਵਾਰ ਫਿਰ ਜਦੋਂ ਆਏ, ਉਹਨਾਂ ਦੇ ਵੱਲੋਂ ਆਪਣੀ ਮੰਗਾਂ ਰੱਖੀਆਂ ਗਈਆਂ ਤੇ ਇੱਕ ਕਹਿ ਦਿੱਤਾ ਗਿਆ ਕਿ ਆਪਾਂ ਕੰਮ ਕਰਾਂਗੇ, ਪਰ ਅਜਿਹਾ ਕੁਝ ਨਹੀਂ ਹੋਇਆ, ਜਿਸ ਤੋਂ ਬਾਅਦ ਯੂਨੀਅਨ ਦੇ ਵੱਲੋਂ ਲਗਾਤਾਰ ਇਸ ਦਾ ਬਾਈਕਾਟ ਕੀਤਾ ਗਿਆ ਤੇ ਸਿੱਧੇ ਤੌਰ ਤੇ ਨਿਸ਼ਾਨੇ ਸਾਧੇ ਗਏ ਤੇ ਹੜਤਾਲ ਤੱਕ ਕੀਤੀ ਜਾਵੇਗੀ, ਇਹ ਗੱਲ ਕਹਿ ਦਿੱਤੀ ਗਈ ਹੈ। ਜਿਸ ਤੋਂ ਬਾਅਦ ਗੱਲਬਾਤ ਕਰਦੇ ਆ ਉੱਥੇ ਸਫਾਈ ਕਰਮਚਾਰੀ ਤੇ ਹੋਰ ਮੈਂਬਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇਹ ਵੀ ਤੁਸੀਂ ਸੁਣੋ।
ਸਾਡਾ ਕੋਈ ਇਸ ਤਰ੍ਹਾਂ ਦਾ ਮੁਲਾਜ਼ਮ ਤੇ ਕੋਈ ਡਿਸਟਰਸਟ ਨਹੀਂ ਹੈਗਾ, ਠੀਕ ਹੈ। ਅਸੀਂ ਕਹਿੰਦੇ ਆ ਕਿ ਸਾਰੇ ਸ਼ਹਿਰ 'ਚ ਸਾਰੇ ਮੁਲਾਜ਼ਮ ਆਪਣੀ ਡਿਊਟੀ ਨਿਭਾਉਂਦੇ ਨੇ, ਤਾਂ ਹੀ ਆਪਾਂ ਨਗਰ ਨਿਗਮ ਚਲਾ ਪਾ ਰਹੇ ਹਾਂ। ਜੇ ਸਾਰੀ ਟੀਮ ਕੰਮ ਨਾ ਕਰਦੀ ਹੋਵੇ ਤਾਂ ਨਗਰ ਨਿਗਮ ਬੰਦ ਹੀ ਹੋ ਜਾਏ। ਠੀਕ ਹੈ, ਇਹ ਤਾਂ ਅਸੀਂ ਸਾਰੇ ਮੰਨਦੇ ਹਾਂ। ਠੀਕ ਹੈ, ਅਸੀਂ ਸਿਰਫ ਇੰਨਾ ਚਾਹੁੰਦੇ ਹਾਂ ਕਿ ਸਰਕਾਰ ਵੀ ਸਾਨੂੰ ਕਹਿੰਦੀ ਹੈ ਕਿ ਸਫਾਈ ਨੂੰ ਥੋੜਾ ਜਿਹਾ ਜ਼ਿਆਦਾ ਇੰਪੋਰਟੈਂਸ ਦਿਓ ਔਰ ਸ਼ਹਿਰ ਨੂੰ ਸਾਫ਼ ਸੁਥਰਾ ਬਣਾ ਕੇ ਰੱਖੋ। ਜੋ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਆਪਣੇ ਇੱਥੇ ਆਪਾਂ ਡਿਊਟੀ ਕਈ ਵਾਰ ਆਪਾਂ ਜਿਹੜੀ ਮਿੱਥੀ ਹੋਈ ਡਿਊਟੀ ਹੈਗੀ, ਜੋ ਡਿਊਟੀ ਲੱਗਦੀ ਹੈ, ਉਹਦੇ ਹਿਸਾਬ ਨਾਲ ਕੰਮ ਨਹੀਂ ਹੋ ਰਿਹਾ। ਇਹ ਸਾਰੇ ਆਪਾਂ ਇਸ ਚੀਜ਼ ਨੂੰ ਮੰਨਦੇ ਹਾਂ, ਠੀਕ ਹੈ। ਇਹਦੇ 'ਚ ਤਾਂ ਕੋਈ ਡਿਨਾਇਲ ਨਹੀਂ ਹੈਗਾ ਕਿ ਮਿੱਥੇ ਸਮੇਂ ਦੇ ਵਿੱਚ ਈਵਨਿੰਗ ਸ਼ਿਫਟ ਦੇ ਵਿੱਚ ਕੰਮ ਨਹੀਂ ਹੋ ਰਿਹਾ। ਹੁਣ ਸਰਕਾਰ ਦੀ ਇਨਸਟਰਕਸ਼ਨ ਬੜੀ ਬੜੀ ਕਲੀਅਰ ਹੈਗੀ ਹੈ, ਠੀਕ ਹੈ। ਹੁਣ ਜੇ ਤੁਸੀਂ ਕਹੋਗੇ ਕਿ ਅਸੀਂ ਚੈਕਿੰਗ ਕਰਨੀ ਹੈ, ਠੀਕ ਹੈ, ਅਸੀਂ ਚੈਕਿੰਗ ਕਰਾਂਗੇ। ਮੇਰੇ ਕੋਲ ਦੇਖੋ, ਮੈਂ ਐਜ਼ ਅ ਕਮਿਸ਼ਨਰ ਹਾਂ, ਮੇਰੇ ਕੋਲ ਐਡੀਸ਼ਨਲ ਕਮਿਸ਼ਨਰ ਹੈ। ਜੇ ਸਾਰੀ ਡਿਊਟੀ ਅਸੀਂ, ਮੈਂ ਤਾਂ ਫਿਰ ਕੱਲ ਇੱਕ ਆਰਡਰ ਕੱਢ ਦਾਂਗਾ ਚੈਕਿੰਗ ਕਰਨ ਲਈ ਕਿ ਜੀ ਬਾਇਓਮੈਟ੍ਰਿਕ ਲਾਓ। ਮੈਂ ਤਾਂ ਸ਼ਾਮ ਨੂੰ ਬਾਇਓਮੈਟ੍ਰਿਕ ਰਿਪੋਰਟ ਮੰਗਾਣੀ ਹੈ, ਠੀਕ ਹੈ। ਹੁਣ ਮੈਂ ਤਾਂ ਜਾ ਕੇ 1.5 2000 ਸਫਾਈ ਸੇਵਕ ਜਾ ਕੇ ਚੈੱਕ ਨਹੀਂ ਕਰ ਸਕਦਾ, ਠੀਕ ਹੈ। ਮੈਂ ਤਾਂ ਕਹੂੰਗਾ ਬਾਇਓਮੈਟ੍ਰਿਕ ਲਾਓ, ਮੈਨੂੰ ਸ਼ਾਮ ਨੂੰ ਬਾਇਓਮੈਟ੍ਰਿਕ ਰਿਪੋਰਟ ਦਿਓ। ਫਿਰ ਤੁਸੀਂ ਇਹ ਕਹਿਣਾ ਕਿ ਬਾਇਓਮੈਟ੍ਰਿਕ ਕਿਉਂ ਲਵਾਤੀ। ਤੁਸੀਂ ਮੇਰੀ ਡਿਊਟੀ ਲਾਉਂਦੇ ਹੋ, ਮੈਂ ਬਾਇਓਮੈਟ੍ਰਿਕ ਦੇ ਆਰਡਰ ਕੱਢ ਦਿੰਦਾ, ਕਮਿਸ਼ਨਰ ਚੈੱਕ ਕਰੂੰਗਾ ਬਾਇਓਮੈਟ੍ਰਿਕ।
ਹਾਂ ਸਰ, ਜਿਹੜਾ ਮੰਗ ਪੱਤਰ ਦਿੱਤਾ ਅੱਜ ਤੁਸੀਂ ਮੇਅਰ ਹਾਊਸ ਆਏ ਹੋ, ਇਹ ਮੇਅਰ ਦੀ ਹਾਊਸ ਦੀ ਜਿਹੜੀ ਮੀਟਿੰਗ ਹੈ ਸੀ ਐਮਸੀ ਦੇ ਉੱਤੇ ਰੱਖੀ ਗਈ, ਇੱਥੇ ਭਰ ਬੁਲਾਇਆ, ਕੀ ਹੈ ਮੈਟਰ?
ਤੁਸੀਂ ਆਪ ਸਾਰੇ ਮੀਡੀਆ ਨੇ ਦੇਖਿਆ ਹੈ ਵੀ ਇੱਥੇ ਸਾਰੇ ਮੀਡੀਆ ਨੇ ਦੇਖਿਆ ਤੇ ਮੀਟਿੰਗ ਦਾ ਇੰਤਜ਼ਾਮ ਕੀ ਹੈ, ਮੀਟਿੰਗ ਦਾ ਕੀ ਇੰਤਜ਼ਾਮ ਹੈ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਸਾਨੂੰ ਬੁਲਾ ਕੇ ਨਾ 100 ਕੁਰਸੀ ਨਹੀਂ ਸਰੀ ਹੈਗੀ ਤੇ 10-10 ਕਰੋੜ ਦੇ ਜਿਹੜੇ ਘਪਲੇ ਹੁੰਦੇ ਪਏ, ਉਹ ਉਧਰ ਧਿਆਨ ਨਹੀਂ ਕੋਈ ਕਰ ਰਿਹਾ।
ਕੀ ਮੰਗ ਕੀ ਰੱਖੀ ਤੁਸੀਂ ਮੇਨ ਇਹਨਾਂ ਕੋਲ?
ਮੰਗ ਸਾਡੀ ਜਿਹੜੀ ਦਿਨ ਤਿਉਹਾਰਾਂ ਦੇ ਦਿਨਾਂ ਤੇ, ਜਿਹੜੇ ਛੁੱਟੀਆਂ ਦੇ ਦਿਨਾਂ 'ਚ ਅਸੀਂ ਕੰਮ ਕਰਦੇ ਆ, ਅਸੀਂ ਉਹਦੇ ਐਵਜ 'ਚ ਪੈਸੇ ਮੰਗਦੇ ਆ।
ਅੰਮ੍ਰਿਤਸਰ ਦੀ ਤਰਜ਼ ਤੇ ਉਹਦੇ ਐਵਜ਼ ਅਸੀਂ ਪੈਸੇ ਮੰਗਦੇ ਆ ਤੇ ਅਸੀਂ ਜਾਂ ਠੇਕੇਦਾਰੀ ਜਾਂ ਸੀਐਲਸੀ ਕਿਸੇ ਰਾਹੀਂ, ਯੋਗ ਪ੍ਰਣਾਲੀ ਰਾਹੀਂ ਅਸੀਂ ਭਰਤੀ ਨਹੀਂ ਹੋਣ ਦੇਣੀ। ਅਸੀਂ ਪੱਕੀ ਭਰਤੀ ਤੇ ਇਕਜੁੱਟ ਆ। ਅਸੀਂ ਠੇਕੇਦਾਰੀ ਰਾਹੀਂ ਕੋਈ ਵੀ ਭਰਤੀ ਨਹੀਂ ਹੋਣ ਦੇਣੀ।
ਇਹ ਕਿਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਤੁਸੀਂ ਮੰਗ ਪੱਤਰ ਲੈ ਕੇ ਆਏ ਸੀ, ਮੰਗ ਪੱਤਰ ਉਹਨਾਂ ਨੇ ਫੜ ਲਿਆ ਪਰ ਉਹਨਾਂ ਨੇ ਰੀਡ ਨਹੀਂ ਕੀਤਾ, ਤੇ ਮੰਗਾਂ ਕਿੱਦਾਂ ਪੂਰੀਆਂ ਕਰਨਗੇ?
ਮੰਗ ਪੱਤਰ ਦਾ 15 ਦਿਨ ਹੋ ਗਏ ਦਿੱਤਾ ਹੋਇਆ।
ਅੱਜ ਵੀ ਉਹਨਾਂ ਨੇ ਰੀਡ ਨਹੀਂ ਕੀਤਾ, ਮੰਗਾਂ ਕਿੱਦਾਂ ਪੂਰੀਆਂ ਕਰਨਗੇ?
ਉਹੀ ਸੀ। ਨਾ ਕਰਨ, ਅਸੀਂ ਬਹਿ ਗਏ ਦਰੀਆਂ ਵਿਛਾ ਕੇ ਵੀਰਵਾਰ ਤੋਂ ਕਾਰਪੋਰੇਸ਼ਨ ਦਫ਼ਤਰ।
ਹੁਣ ਉਹਨਾਂ ਦਾ ਕੀ ਕਹਿਣਾ ਤੁਹਾਡੇ ਲਈ?
ਕੋਈ ਵੀ ਨਹੀਂ, ਤੁਸੀਂ ਅੰਦਰ ਹੀ ਸੀਗੇ, ਉਹ ਕੋਈ ਵੀ ਨਹੀਂ, ਗੋਲਮੋਲ ਗੱਲਾਂ ਹੀ ਕਰੀ ਜਾਂਦਾ, ਠੀਕ ਹੈ ਨਾ?
ਨਹੀਂ, ਉਹਨਾਂ ਵੱਲੋਂ ਕਿਹਾ ਗਿਆ ਕਿ ਅੱਜ ਸ਼ਾਮ ਨੂੰ 4 ਵਜੇ ਮੀਟਿੰਗ ਰੱਖੀ ਜਾਊਗੀ ਕਾਰਪੋਰੇਸ਼ਨ ਦਫ਼ਤਰ।
ਰੱਖ ਦੇਖੋ, ਸਾਡਾ ਵੀਰਵਾਰ ਤੈਅ ਆ ਹੜਤਾਲ। ਕੱਲ੍ਹ ਦਾ ਦਿਨ ਹੈਗਾ, ਅੱਜ ਦਾ ਦਿਨ ਹੈਗਾ, ਮੀਟਿੰਗ ਰੱਖਣੀ ਉਹ ਰੱਖ ਲੈਣ, ਪਰ ਐਦਾਂ ਦੀ ਜੇ ਮੀਟਿੰਗ ਰੱਖੀ ਤਾਂ ਅਸੀਂ ਨਹੀਂ ਆਉਣਾ, ਠੀਕ ਹੈ ਨਾ? ਇਹ ਵੀ ਬੰਦਾ ਹੀ ਹੈ, ਇਹ ਕੋਈ ਜਾਨਵਰ ਥੋੜ੍ਹਾ ਹੈ।
ਜੇ ਅੱਜ ਵੀ ਕੋਈ ਅੱਜ ਵੀ ਕੋਈ ਚਾਰ
ਇਹ ਚਾਰ ਜਣੇ ਬੈਠੇ ਰਹਿਣ ਤਾਂ ਇਹ ਖੜੇ ਰਹਿਣ।
ਅੱਜ ਵੀ 4 ਵਜੇ ਕੋਈ ਸਿੱਟਾ ਨਾ ਨਿਕਲਿਆ ਅਗਲੇ ਬੰਨੇ ਤੇ?
ਸਾਡਾ ਵੀਰਵਾਰ ਨੂੰ ਤੈਅ ਹੈ, ਕੋਈ ਸਿੱਟਾ ਨਾ ਨਿਕਲਿਆ ਤਾਂ।
ਇਹ ਉਹ ਤੁਹਾਡਾ ਆਪਣੀਆਂ ਮੰਗਾਂ ਨੂੰ ਲੈ ਕੇ ਕਾਰਪੋਰੇਸ਼ਨ ਦੇ ਨੇ, ਕੀ ਮਾਮਲਾ ਦੱਸੋ ਜਰਾ।
ਮੈਂ ਪਵਨ ਕੁਮਾਰ ਅਗਨੀਹੋਤਰੀ, ਚੇਅਰਮੈਨ ਕਰਮਚਾਰੀ ਤਾਲਮੇਲ ਕਮੇਟੀ ਨਗਰ ਜਲੰਧਰ। ਤੁਹਾਡੇ ਸਾਰਿਆਂ ਦੇ ਨੌਲੇਜ 'ਚ ਲਿਆਉਣਾ ਚਾਹੁੰਦਾ, ਸਾਡੀ ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ ਵੱਲੋਂ ਇਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀ, ਜੇ ਤੇ ਆਪਾਂ ਪਿਛਲੇ ਸ਼ੁੱਕਰਵਾਰ ਸੰਘਰਸ਼ ਕਰਨਾ ਸੀ ਔਰ ਸਾਰੇ ਜਲੰਧਰ ਦੇ ਵਿੱਚ ਹੜਤਾਲ ਹੋ ਜਾਣੀ ਸੀ। ਉਧਰੋਂ ਸਰਜੀਕਲ ਸਟ੍ਰਾਈਕ ਹੋਣ ਕਰਕੇ ਜਾਂ ਆਪਣੇ ਦੇਸ਼ ਦਾ ਜਿਹੜਾ ਇਸ ਵੇਲੇ ਪਾਕਿਸਤਾਨ ਨਾਲ ਪੰਗਾ ਪਿਆ ਸੀ, ਉਹਦੇ ਕਰਕੇ ਅਸੀਂ ਸਾਰਿਆਂ ਨੇ ਸੋਚ ਵਿਚਾਰ ਕੀਤੀ ਵੀ ਨਹੀਂ ਬਈ, ਇਹਨਾਂ ਨੂੰ 2-4 ਦਿਨ ਦਾ ਹੋਰ ਟਾਈਮ ਦਿੱਤਾ ਜਾਵੇ। ਅਸੀਂ ਇਹਨਾਂ ਨੂੰ 2-4 ਦਿਨ ਦਾ ਹੋਰ ਟਾਈਮ ਦੇ ਦਿੱਤਾ ਵੀਰਵਾਰ ਤੱਕ। ਅੱਜ ਇਹਨਾਂ ਨੇ ਸਾਨੂੰ ਮੀਟਿੰਗ ਬੁਲਾਈ ਸੀ। ਮੀਟਿੰਗ ਬੁਲਾਉਣ ਲੱਗੇ ਪਹਿਲਾਂ ਮੈਨੇਜਮੈਂਟ ਨੂੰ ਸੋਚਣਾ ਚਾਹੀਦਾ ਵੀ ਇੰਨੇ ਆਪਾਂ ਬੰਦੇ ਵੱਖ-ਵੱਖ ਬੁਲਾਏ ਆ, ਉਹਨਾਂ ਨੂੰ ਬੈਠਣ ਲਈ ਕੁਰਸੀਆਂ ਦਾ ਇੰਤਜ਼ਾਮ, ਪੀਣ ਲਈ ਪਾਣੀ ਦਾ ਇੰਤਜ਼ਾਮ, ਸਾਰਾ ਇੰਤਜ਼ਾਮ ਹੋਣਾ ਚਾਹੀਦਾ। ਇਹਨਾਂ ਨੇ ਕੱਖ ਨਹੀਂ ਕੀਤਾ। ਮੀਟਿੰਗ ਇਸ ਕਰਕੇ ਬੁਲਾਈ ਗਈ ਵੀ ਸਿਰਫ ਇਹਨਾਂ ਬੰਦਿਆਂ ਨੂੰ ਟਿੱਚਰਾਂ ਕਰਨੀਆਂ, ਗਰੀਬਾਂ ਨੂੰ ਟਿੱਚਰਾਂ ਕਰਨੀਆਂ। ਇਹਨਾਂ ਨੇ ਸਾਨੂੰ ਬੁਲਾ ਕੇ ਕੋਈ ਨਾ ਤੇ ਸਨਮਾਨ ਦਿੱਤਾ ਔਰ ਨਾ ਹੀ ਇਹਨਾਂ ਨੇ ਸਾਡੀ ਮੀਟਿੰਗ ਦੇ ਪ੍ਰਤੀ ਚੰਗੀ ਤਰ੍ਹਾਂ ਦ੍ਰਿੜਤਾ ਦਿਖਾਈ। ਸਾਡੀ ਮੰਗ ਸੀ, ਪਹਿਲੀ ਪਹਿਲੀ ਮੰਗ ਤਾਂ ਹੀ ਇੱਦਾਂ ਅੜ ਗਿਆ। ਸਾਡੀ ਮੰਗ ਸੀ ਵੀ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਸਾਡੇ ਸਾਰੇ ਮੁਲਾਜ਼ਮਾਂ ਨੂੰ, ਸਫਾਈ ਸੇਵਕਾਂ ਨੂੰ ਔਰ ਸਾਥੀਆਂ ਨੂੰ ਜਿਹੜੇ 13ਵੀਂ ਤਨਖਾਹ ਦਿੱਤੀ ਜਾਂਦੀ ਹੈ, ਜਿਹਦਾ ਮਤਲਬ ਇਹ ਹੈ ਕਿ ਦਿਨ ਤਿਉਹਾਰ ਦੀਆਂ ਜਿਹੜੀ ਛੁੱਟੀਆਂ ਹੁੰਦੀਆਂ ਉਹ 'ਚ ਅਸੀਂ ਸਾਰੇ ਵਰਕ ਕਰਦੇ ਹਾਂ ਔਰ ਸ਼ਾਮ ਨੂੰ ਵੀ ਕਈ ਵਾਰੀ ਸਾਨੂੰ ਬੁਲਾ ਲਿਆ ਜਾਂਦਾ, ਬੰਦਾ ਖੁਸ਼ ਹੋ ਜਾਂਦਾ, ਲੈ ਬਈ ਇੱਕ ਮਹੀਨੇ ਦਾ ਬੋਨਸ ਦੇ ਤੌਰ ਤੇ ਚਲੋ ਮਿਲ ਗਈ ਤਨਖਾਹ ਤੇ ਇੱਕ ਮਿਲ ਗਈ। ਉਹ ਅੰਮ੍ਰਿਤਸਰ ਮਿਲ ਰਹੀ ਆ, ਅਸੀਂ ਕਿ ਸਾਨੂੰ ਤੁਸੀਂ ਦੇ ਦਿਓ। ਪਹਿਲਾਂ ਇਹਨਾਂ ਨਾਲ ਗੱਲ ਹੋ ਚੁੱਕੀ ਸੀ, ਅਸੀਂ ਹਾਊਸ ਪਾਵਾਂਗੇ ਤੇ ਇਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਸੀ ਥੋੜ੍ਹਾ ਜਿਹਾ, ਹੁਣ ਵੀ ਵਿਸ਼ਵਾਸ ਦਿੰਦੇ ਆ ਤੁਹਾਡੀ ਮੰਗ ਜਾਇਜ਼ ਆ, ਤੁਹਾਡੀ ਮੰਗ ਜਾਇਜ਼ ਆ। ਮੈਂ ਕਿਹਾ ਵੀ ਜੇ ਜਾਇਜ਼ ਆ, ਤੁਸੀਂ ਮੰਨਦੇ ਆ ਜਾਇਜ਼ ਆ, ਫਿਰ ਪ੍ਰਵਾਨ ਕਰੋ, ਪ੍ਰਵਾਨ ਕਰਕੇ ਲਿਖ ਦਿਓ ਵੀ ਇਹਦੀ ਅਦਾਇਗੀ ਜਿਹੜੀ ਆ ਹਾਊਸ ਦੀ ਮੀਟਿੰਗ ਤੋਂ ਬਾਅਦ ਦਿੱਤੀ ਜਾਊਗੀ, ਕੋਈ ਹਾਊਸ ਹੀ ਸਾਡਾ ਸੁਪਰੀਮ ਆ। ਅੱਛਾ ਜੀ, ਅਸੀਂ ਫੇਰ ਗੱਲ ਕਰਾਂਗੇ, ਫੇਰ ਕੀ ਗੱਲ ਕਰਾਂਗੇ ਜਾਂ ਸਾਰੀ ਦੁਨੀਆ ਖੜੀ ਆ ਸਾਰੇ ਸੰਗਤ ਖੜੀ ਆ।
ਹੁਣ ਮੀਟਿੰਗ 'ਚ ਕੁਝ ਹੱਲ ਨਿਕਲਿਆ ਤੁਹਾਡਾ?
ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲਿਆ। ਬਾਕੀ ਸਾਡੀ ਇੱਕ ਡਿਮਾਂਡ ਪੱਕੀ ਆ ਵੀ ਸੀਐਲਸੀ ਦੇ ਜਿਹੜੇ ਬੰਦੇ ਰੱਖਣਾ ਚਾਹੁੰਦੇ ਆ, ਸਾਡੀ ਵਾਲਮੀਕੀ ਸਮਾਜ ਦਾ ਜਾਂ ਰਵਿਦਾਸ ਸਮਾਜ ਦਾ ਜਾਂ ਦਲਿਤ ਸਮਾਜ ਦਾ ਇਹ ਘਾਣ ਕਰਨਾ ਚਾਹੁੰਦੇ ਆ। ਸ਼ੁਰੂ ਤੋਂ ਇਹੀ ਆਈ ਆ, ਪਾੜੋ ਤੇ ਰਾਜ।